ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਿਧਾਤੇ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਹੈਗੀ ਆ ਬਾਈਆਂ ਨੂੰ ਤਪਾ। ਗੱਲਬਾਤ ਬਾਈ ਨਾਲ ਕਰਾਵਾਂਗੇ। ਊਂ ਤਾਂ ਵੀਰਾਂ ਦਾ ਵਪਾਰ ਦਾ ਕੰਮ ਵੀ ਹੈਗਾ ਨਾਲ, ਪਰ ਘਰ ਦੀ ਝੋਟੀ ਇਹਨਾਂ ਦੀ ਆਪਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਗੀ, ਕਿੰਨਾ ਦੁੱਧ ਪਹਿਲੇ ਸੂਇਆਂ ਦਾ ਕੱਢਿਆ ਵਾ ਤੇ ਕਿੰਨਾ ਐਤਕੀ ਕੱਢੂਗੀ, ਕਿੰਨੇ ਦਿਨ ਬਾਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
62807 ਜੀ 39550।
62807 39550। ਪਿੰਡ ਜੀ?
ਹਾਂਜੀ, ਪਿੰਡ ਵਿਧਾਤੇ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ।
ਜ਼ਿਲ੍ਹਾ ਤੇ ਤਹਿਸੀਲ ਆਪਾਂ ਨੂੰ ਆ ਗਈ ਤਪਾ। ਤੇ ਨੇੜੇ ਆਪਣੇ ਕਿਹੜੇ ਪਿੰਡ ਮੇਨ ਭਦੌੜ ਆ ਗਿਆ ਇੱਕ ਤਾਂ ਜੀ?
ਭਦੌੜ ਆ ਗਿਆ ਜੀ, ਦੀਪਗੜ੍ਹ, ਸਹਿਣਾ ਨੇੜੇ ਹੀ ਪੈਂਦਾ ਜੀ।
ਸਹਿਣਾ, ਓਕੇ ਜੀ। ਤੇ ਅੰਕਲ ਜੀ, ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ ਸੂ ਰਹੀ ਆ ਐਤਕੀ ਇਹ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਸੂ ਰਹੀ ਆ। ਤੇ ਕਿੰਨੇ ਦਿਨ ਬਾਕੀ ਹੈਗੇ?
ਇਹ ਅਜੇ 6-7 ਦਿਨ ਲੈ ਜੂ ਜੀ।
6 ਤੋਂ 7 ਦਿਨ ਬਾਕੀ। ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਕੱਢਿਆ ਵਾ ਜੀ ਇਹਦਾ ਜਮਾ ਸਹੀ?
ਹਾਂਜੀ, ਪਹਿਲਾਂ ਇਹਨੇ ਜੀ 12 ਕਿਲੋ ਐਨ ਸਹੀ ਕੱਢਿਆ ਜੀ ਪਹਿਲੇ।
ਜਾਇਜ਼ ਗੱਲ ਆ। ਤੇ ਸਾਈਜ਼ ਫੁੱਲ ਹਨਾ, ਫੁੱਲ ਵੱਡੇ ਸਾਈਜ਼ ਦੀ ਆ ਜੀ, ਸਿੰਗ ਥੱਲੇ ਦੀ ਇੱਕ ਨੰਬਰ ਤੇ ਪਿਓਰ ਮੋਹਰਾ ਚ ਆ ਗਈ।
ਹਾਂਜੀ ਹਾਂਜੀ ਹਾਂਜੀ, ਜਮਾ
ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਥਣ ਥੁਣ ਫਿਰ ਪੋਲੀ ਪਾਲੀ ਹੈ ਜੀ ਪੂਰੀ ਧਾਰ ਧੁਰ।
ਪੂਰੀ ਪੋਲੀ ਹੈ ਜੀ, ਧਾਰ ਤਾਂ ਜਮਾ ਐਂ ਡਾਂਗ ਵਾਂਗੂ
ਤੇ ਇੱਕ ਦੇਖਣ ਵਾਲੇ ਭੈਣ ਭਰਾਵਾਂ ਨੂੰ ਮੈਂ ਕਹਿ ਰਿਹਾ, ਛੋਟੀ ਮੰਨ ਕੇ ਨਾ ਬਾਈਆਂ ਕੋਲੇ ਫੋਨ ਲਾਇਓ, ਵੱਡੇ ਸਾਈਜ਼ ਦੀ ਆ ਗਈ ਪੂਰੀ ਤੇ ਕੱਦ ਕਾਠ ਫੁੱਲ।
ਐ ਪਲੀ ਵੀ ਝੋਟੀ ਹੈ ਜੀ।
ਆ ਜਾਓ ਜੀ। ਦਿਨ ਕਿੰਨੇ ਕੱਟ ਜੂ ਜੀ?
6-7 ਦਿਨ ਕੱਢ ਜੂ ਮੌਜ ਨਾਲ।
ਓਕੇ, ਮੋੜ ਲਿਆ ਵੀਰੇ। ਤੇ ਪਿੱਠ ਪੁੜੇ ਦੀ ਇੱਕ ਨੰਬਰ, ਸਮੀ ਪਲੀ ਵੀ ਪੂਰੀ ਹੈਗੀ। ਆ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਲੈ ਚਲੋ ਵੀਰੇ, ਕੁਆਲਿਟੀ ਪੂਰੀ ਫੁੱਲ ਆ ਗਈ। ਕਿਸੇ ਪਾਸੇ ਸਰ ਲੰਮੀ ਲੈ ਜਣੀ ਇੱਧਰ।
ਐਨ ਲੈ ਜਾ।
ਆਹ ਦੇਖੋ, ਕਰਿਓ ਚੈੱਕ, ਦਰਸ਼ਨੀ ਝੋਟੀ ਹੈ ਜੀ। ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ। ਜੇ ਝੋਟੀ ਹਰਿਆਣੇ 'ਚ ਖੜੀ ਹੋਵੇ ਗੱਲਬਾਤ ਹੋਰ ਹੀ ਹੋਣੀ ਆ। 2 2.25 ਹੋਣਾ ਤੇ ਇੱਥੇ 2.25 ਨਹੀਂ ਹੈਗਾ, ਹਿਸਾਬ ਨਾਲ ਹੀ ਮੁੱਲ ਹੋਊਗਾ, ਜਮਾਂ ਜਾਇਜ਼। ਆਹ ਦੇਖੋ ਜੀ, ਐਤਕੀ ਫਿਰ ਕਿੰਨਾ ਦੁੱਧ ਅੰਕਲ ਕਹਿ ਕੇ ਦੇ ਦਿਆਂਗੇ ਆਪਾਂ?
ਐਤਕੀ ਜੀ 15 ਦਾ ਪੱਕੀ ਹੈ, 15 ਦੇ 16 ਦੇ ਐਸ ਹੈ ਏਰੀਏ ਜੀ।
ਤੇ ਭਰ ਜੂ ਜੀ ਪੂਰੀ?
ਮਖੈਨ ਜਮਾ ਜੀ, ਐਨ ਭਾਰ ਭੂਰ ਦੀ ਵੀ ਸਾਡੀ ਫੁੱਲ ਗਰੰਟੀ ਹੈ ਜੀ।
ਓਕੇ। ਤੇ ਥਣਾ ਥੁਣਾ ਦੀ ਓਕੇ ਓਕੇ ਜੀ, ਓਕੇ। ਹਜੇ ਤਾਂ ਫਿਰ ਕੱਚੀ ਹੈ ਝੋਟੀ। ਆਹ ਦੇਖੋ ਜੀ, ਪਿੱਠ ਪੁੜੇ ਦੀ ਆਪਣਾ ਪੁੱਠਾ ਦੇਖੋ, ਤਾਂ ਤੋਂ ਕਿੰਨੀ ਚੌੜੀ ਪਈ ਹੈ, ਮੈਨੂੰ ਲੱਗਦਾ 2.5 ਤੋਂ 3 ਫੁੱਟ ਆ ਨਾ ਵੀਰੇ, ਚੌੜੀ ਪਈ ਆ।
ਕੱਚੀ ਹੈ ਜੀ, 6-7 ਦਿਨ ਤਾਂ ਮੌਜ ਨਾਲ ਹੀ ਕੱਢਦੀ ਹੈ ਜੀ, ਮੌਜ ਨਾਲ ਜੀ।
ਤੇ ਫੇਸ ਕਰੋ ਚੈੱਕ, ਇੱਕ ਨੰਬਰ। ਤੇ ਪਿਆਰਾ ਮੂੰਹ ਆ ਦੇਖੋ, ਜਮਾ ਬਰੀਡ ਵਾਲਾ।
ਥੱਲੇ ਤਾਂ ਐਨ ਵਰਦੀ ਹੈ ਜੀ ਮੱਸੀ ਵੋਟਰਾਂ ਨੂੰ
ਆਹ ਦੇਖੋ ਥਣਾਂ ਦੇ ਇਹ ਤੇ ਸੀਲ ਸਾਊ ਬੜੀ ਆ ਹਨਾ।
ਜਮਾ, ਭਾਵੇਂ ਹੱਥ ਵੀ ਨਾ ਲਾਵੇ ਥਣਾਂ ਤਾਂ ਜੀ ਕੋਈ।
ਓਕੇ ਜੀ, ਬਟਨ ਵੀ ਹੈਗੇ ਆ ਹਨਾ ਜਿਹੜੇ ਮੁਰ੍ਹਾ ਦੇ ਹੁੰਦੇ ਆ।
ਉਹ ਬਟਣਾ ਜੀ ਜਮਾ।
ਹਾਂ ਓਕੇ ਜੀ। ਤੇ ਫਿਰ ਕੀ ਡਿਮਾਂਡ ਆ ਗਈ ਜੀ ਇਹਦੀ?
ਡਿਮਾਂਡ ਜੀ 1.5 ਆ ਪੂਰਾ।
ਮਾਨਦਾਨ ਹੋ ਜੂ ਮੌਕੇ ਤੇ।
ਮਾਨ ਤਾਨ ਹੋ ਜੂਗਾ ਜੀ।
ਤੇ ਬਾਕੀ ਦਾ ਜੀ ਆਮ ਜੀ ਝੋਟੀ ਨਹੀਂ ਹੈਗੀ, ਪੂਰੇ ਚੰਗੇ ਸਾਈਜ਼ ਦੀ, ਚੰਗੇ ਰਿਕਾਰਡ ਵਾਲੀ।
ਹਾਂਜੀ ਹਾਂਜੀ।
ਬਾਕੀ ਬਾਈਆਂ ਦੀ ਘਰੇ ਚੋਈ ਵੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅੱਛਾ ਜੀ, ਤੇ ਆਹ ਦੇਖੋ ਤੁਹਾਨੂੰ ਝਲਕ ਪਊਗੀ ਹਰਿਆਣੇ ਵਾਲੀ ਦੀ, ਐ ਨਹੀਂ ਗੱਲ ਹੈਗੀ। ਆਹ ਦੇਖੋ ਫੇਸ ਕਰੋ ਚੈੱਕ। ਤੇ ਦੂਜੀ ਸਾਈਡ ਦੇ ਥਣ ਤੇ ਮਿਲਕ ਵੇਨ ਵੀ ਚੰਗੀ ਆਉਂਦੀ ਆ। ਪਿੱਠ ਪੁੜੇ ਦੀ ਕਿਤੋਂ ਜੀ ਖੁੰਝੀ ਨਹੀਂ, ਬਾਕੀ ਇਹ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਆ।
ਮਾਈ ਜਮਾਂ ਹੀ
ਤੇ ਡੇਢ ਦੇ ਵਿੱਚੋਂ ਮਾਨਦਾਨ ਹੋ ਜੂ ਜੀ।
ਮਾਨ ਤਾਨ ਹੋ ਜੂ ਜੀ।
ਪਿੰਡ ਵਿਧਾਤੇ ਆ ਗਿਆ ਜੀ, ਨੰਬਰ ਫੇਰ ਬੋਲ ਦਿਓ ਜੀ।
62807 39550।
39550। ਪੂਰਾ ਤੁਹਾਨੂੰ ਨਗੀਨਾ ਪੀਸ ਦਿਖਾਤਾ ਜੀ, ਤੇ ਕਿਤੋਂ ਨਹੀਂ ਖੁੰਝੀ।
ਹਾਂਜੀ। ਇਹ ਮੈਂ ਆਪਣੀ ਘਰ ਦੀ ਜੂ ਮਈਆਂ ਲੈ ਵੀ ਆਉਣੇ ਆ, ਜਿਹੜੀ ਗੱਲ ਆ ਆਪਾਂ।
ਲੈ ਆਉਣੇ ਮੈਨੂੰ ਪਤਾ ਜੀ।
ਹਾਂ।
ਤੇ ਬਾਕੀ ਦੀ ਗੱਲ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਪੂਰੀ ਟੌਪ ਦੀ ਝੋਟੀ ਦਿਖਾਤੀ ਹੈ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।